ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਜੱਗੀ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਦੇਖੋ, ਅੱਜ ਵੀ ਨਵਾਂ ਮਾਲ ਲੈ ਕੇ ਨਾ ਬਾਈ ਉਹਨਾਂ ਨੇ, ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੱਗੀ ਬਾਈ, ਠੀਕ ਠਾਕ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ, ਤੁਸੀਂ ਸੁਣਾਓ ਹੋਰ? Sandeep dairy farm channel ਵੇਖਣ ਵਾਲੇ ਸਾਰੇ ਮੇਰੇ ਵੱਡੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ, ਵਧੀਆ ਭਾਜੀ?
ਟਾਈਮ ਸਿਰ ਹੀ ਆ ਗਏ।
ਅੱਜ ਦੇ ਤੜਕੇ ਮੈਂ ਨਾ ਕੰਮ ਅੱਧਾ ਕੀ ਹੋਇਆ, ਅੱਧਾ ਮੈਂ ਹੁਣ ਬਾਅਦ ਕਰ ਲਾਂਗੇ ਤੁਹਾਨੂੰ ਤੋਰ ਕੇ।
ਚਲੋ, ਹੋਰ ਸੁਣਾਓ ਜੱਗੀ?
ਬਹੁਤ ਵਧੀਆ ਭਾਜੀ।
ਲੋ ਜੀ, ਅੱਜ ਹੀ ਵੀਡੀਓ ਆਏ ਨੇ ਬਾਈ ਦੀ ਆ, 3 ਤਰੀਕ ਹੈ, ਦਿਨ ਸੋਮਵਾਰ ਆ।
ਬਹੁਤ ਚੰਗੀਆਂ ਝੋਟੀਆਂ ਵਾ ਤੇ ਰਾਤੀ ਚੱਲ ਤੁਸੀਂ ਕਿਹਾ ਸੀ ਆਉਣਾ ਤੜਕੇ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਬਸ ਠੀਕ ਆ।
ਤੇ ਹੋ ਗਈ ਤਿਆਰੀ, ਛੇ ਝੋਟੀਆਂ ਅੱਜ।
ਠੀਕ ਆ।
ਤੇ ਝੋਟੀਆਂ ਤੇ ਟੌਪ ਕੁਆਲਿਟੀ ਦੀਆਂ ਤੇ ਭਾਅ ਜਿਹੜੇ ਅੱਜ ਭਾਜੀ ਆ ਨਾ, ਹਾਂਜੀ। ਅੱਜ ਮਹਾਰਾਜ ਦੀ ਕਿਰਪਾ ਨਾਲ ਚਲੋ ਘਾਟੇ ਵੀ ਬੜੇ ਵਾਲੇ ਮਾਲ ਜੇ, ਬਹੁਤ ਚੰਗਾ ਚੰਗਾ ਮਾਲ ਲਿਆ ਵਾ। ਸਾਡੀ ਤੇ ਉਹੀ ਸਾਡੇ ਵੀਰਾਂ ਨੂੰ ਇੱਕ ਰਿਕਵੈਸਟ ਨਿੱਕੀ ਜੀ ਆ, ਤੁਹਾਡਾ ਨਿੱਕਾ ਵੀਰ ਆ, ਗਲਤੀਆਂ ਵੀ ਬੰਦੇ ਕੋਲ ਹੋ ਜਾਂਦੀਆਂ ਵਾ, ਮਾਲ ਵੀ ਚੰਗਾ ਲਿਆ ਕੇ ਵੇਚੀਦਾ, ਪਰ ਇਹ ਆ ਕਿ ਥੋੜਾ ਜਿਹਾ ਮਾਲ ਭਾਜੀ ਇੱਕ ਦੋ ਦਿਨ, ਪਹਿਲੀ ਗੱਲ ਤਾਂ ਆਪਾਂ ਇਹੋ ਬਾਰ-ਬਾਰ ਕਹਿੰਦੇ ਵੀਡੀਓ ਦੇ ਵਿੱਚ ਕਿ ਇੱਥੇ ਆਓ, ਚੋ ਤਸੱਲੀ ਕਰੋ।
ਇੱਥੇ ਆਓ,
ਤੇ ਚਾਹੇ ਫਿਰ ਡੰਗਰ ਜਦੋਂ ਲੈ ਜਾਂਦੇ ਆ ਨਾ ਭਾਜੀ, ਇਹ ਮਾਲ ਤੁਸੀਂ ਯਕੀਨ ਕਰਕੇ ਜਿਹੜੇ ਦੋ ਤਿੰਨ ਡੰਗਰ ਵਾਪਸ ਕੀਤੇ ਆ, ਇੱਕ ਨੀਲੀ ਮੈਂਹ ਆਪਾਂ ਦਿੱਤੀ ਸੀ ਨਾ ਪਿਛਲੀ ਵੀਡੀਓ ਤੇ। ਭਾਜੀ, ਇੰਨਾ ਕੁ ਜ਼ਿਆਦਾ ਫੋਨ ਆਇਆ ਕਿ ਅੰਤ ਹੀ ਟੁੱਟ ਗਏ। ਅੱਛਾ। 1.35 ਦੀ ਪਾਏ ਤੇ 1.40 ਤੱਕ ਵੀ ਬੰਦੇ ਕਹਿੰਦੇ ਪੈਸੇ ਪਾ ਦੇਣੇ ਤੁਹਾਡੇ ਅਕਾਊਂਟ 'ਚ ਤੇ ਮੱਝ ਦੇ ਦਿਓ। ਹਾਂ। ਪਰ 1.35 ਪਾਇਆ ਤੇ 1.35 ਦੀ ਮੱਝ ਦਿੱਤੀ ਭਾਜੀ, ਜਾ ਕੇ ਉਹਨਾਂ ਦੇ ਘਰ ਸੁੱਜ ਗਿਆ ਥਣ। ਤੇ ਉਹ ਗਾੜੀ ਬਹਾਨਾ ਡਹਿ ਪਏ ਮਾਰਨ ਕਿ ਭਾਜੀ ਮੱਝ ਨਹੀਂ ਮਿਲਦੀ।
ਨਹੀਂ ਮਿਲਦੀ।
ਵੇਖੋ, ਜਿਹੜੇ ਡੰਗਰ ਨੂੰ ਮਾੜਾ ਮੋਟਾ ਫਾਲਟ ਪਿਆ ਵਾ, ਉਹ ਤਾਂ ਹੀ ਨਹੀਂ ਨਾ ਮਿਲਦੀ, ਕਿਉਂਕਿ ਸੋਜ ਜਦੋਂ ਪੈ ਜਾਂਦੀ ਹੈ ਡੰਗਰ ਦੇ ਕਿਸੇ ਥਣ ਨੂੰ, ਡੰਗਰ ਕੌੜ ਮਨਾਉਂਦਾ।
ਕੌੜ ਮਨਾਉਂਦਾ, ਸਹੀ।
ਉਹ ਇਹ ਗੱਲ ਨਹੀਂ ਦੱਸੀ, ਇੱਥੋਂ ਚੋ ਕੇ ਦਿੱਤੀ ਆ।
ਹਾਂ, ਅੱਛਾ।
ਬਦੋ ਬਦੀ ਜ਼ਬਰਦਸਤੀ ਖੜੀ, ਚੋ ਕੇ ਤਸੱਲੀ ਕਰਾਂਗੇ, ਪਰ ਇਹ ਆ ਕਿ ਇਹੋ ਹੀ ਬੇਨਤੀ ਆਪਣੀ ਕਿ ਜਦੋਂ 19-21 ਝੱਲਿਆ ਕਰੋ, ਜੇ ਹੋ ਜਾਂਦਾ ਨਾ ਤੇ ਡਾਕਟਰ ਕੋਲ ਟੀਕੇ ਟੂਕੇ ਲਵਾਇਆ ਕਰੋ, ਇਹ ਨਹੀਂ ਕਿ ਵਾਪਸ ਕਰਨ ਦੀ ਤੁਹਾਨੂੰ ਹੁੰਦੀ ਆ। ਇੱਕ ਪਰਸੋਂ ਜਦ ਭਾਜੀ ਆ ਗਏ, 2 ਮਹੀਨੇ ਹੋ ਗਏ ਮੈਂਹ ਖੜੀ ਨੂੰ, ਬੱਚਾ ਵੀ ਜਾ ਕੇ ਮਾਰ ਲਿਆ ਤੇ ਕਹਿੰਦੇ ਮੱਝ ਇਹ ਵਟਾਈ ਏ। ਹਾਂ। ਹੁਣ ਤੁਸੀਂ ਸਿਆਣੇ ਜੇ, ਸਾਡਾ ਮਾਲ ਦੋਈ ਦੋਈ ਤਿੰਨੀ ਤਿੰਨੀ ਮਹੀਨੇ ਥੋੜੀ ਹੁੰਦਾ, ਹੁੰਦਾ ਇੱਕ ਦੋ ਦਿਨ ਹੁੰਦਾ ਵਾ। ਬਿਲਕੁਲ। ਹੁਣ ਚਲੋ ਨੀਲੀ ਮੈਂਹ ਖੜੀ ਨਾ, ਚਲੋ ਹੋਇਆ ਉਹਨਾਂ ਦੇ ਘਰ ਥਣ ਮੰਨਦੇ ਆ, ਪਰ ਫੇਰ ਵਾਪਸ ਕਰ ਲਈ ਕਿ ਚੱਲ ਕੋਈ ਗੱਲ ਨਹੀਂ।
ਬਿਲਕੁਲ ਜੀ।
ਇੱਕ ਦੋ ਹੋਰ ਕੇਸ ਇਹੋ ਜਿਹੇ ਕੀਤੇ ਆ। ਹੁਣ ਆਵੇ ਸਾਡੇ ਅੱਜ ਭਾਜੀ ਇੰਨਾ ਮਾਲ ਘਾਟੇ ਵਾਲਾ ਨਾ, ਸਾਰਾ ਹੀ ਮਾਲ ਅੱਜ ਘਾਟੇ ਨਾਲ ਦੇਣਾ ਵਾ। ਅੱਛਾ। ਸੱਚਾਈ ਵਾਲੀ ਗੱਲ ਆ, ਰਿਜ਼ਕ ਚ ਖਲੋਤੇ ਆ, ਇਦਾਂ ਦੀਆਂ ਝੋਟੀਆਂ ਟੌਪ ਟੌਪ ਦੀਆਂ ਵਾ ਕਿ ਉਹ ਵੇ ਤਿੱਲੜ ਹੋ ਗਈ ਝੋਟੀ ਇੱਕ। ਹਾਂ। ਇੱਕ 35-40 ਦੀ ਕੱਟੀ ਰਹੀ ਆ, ਉਹ ਅਗਲੇ ਥਣ ਨੂੰ ਸੋਜ ਉਹਦੇ ਨੂੰ ਵੀ ਪੈ ਗਏ, ਇਨਫੈਕਸ਼ਨ ਹੋ ਗਏ ਥਣ, ਥਣ ਵੀ ਆਉਂਦਾ ਪਰ ਆਪਾਂ ਤਿੱਲੜ ਕਰਕੇ ਦੇਣੀ ਆ।
ਠੀਕ ਹੈ।
ਤਿੰਨਾਂ ਜਮਾਂ ਝੋਟੀਆਂ ਦੇ ਭਾਜੀ ਚੰਗੇ ਭਲੇ ਬੱਚੇ ਮਰ ਗਏ ਆ। ਹਾਂ। ਸਾਡੇ ਸੱਜਣ ਹੀ ਸਾਨੂੰ ਮਾਲ ਦਿੰਦੇ ਆ ਜਿੰਨਾ ਕੋਲ ਅਸੀਂ ਲਿਆਉਣੇ ਆ, ਸੱਚ ਨਹੀਂ ਦੱਸਦੇ, ਸਾਨੂੰ ਬਚਣਾ ਪੈਂਦਾ ਆਪਣੇ ਸਿਰ ਤੇ ਹੀ।
ਬਚਣਾ ਪੈਂਦਾ।
ਕਿਉਂ ਦਿੰਦੇ ਸਾਨੂੰ ਮਾਲ ਵਾਜਾਂ ਮਾਰ ਮਾਰ ਕੇ? ਕਿ ਇਹਨਾਂ ਨੇ ਲਾਂਭਾ ਨਹੀਂ ਦੇਣਾ।
ਲਾਂਭਾ ਨਹੀਂ ਦੇਣਾ, ਬਿਲਕੁਲ, ਬਿਲਕੁਲ ਸਹੀ ਗੱਲ।
ਕਿ ਇਹਨਾਂ ਨੇ ਝੱਲ ਲੈਣੀ ਆ, ਇਹਨਾਂ ਨਾਲ ਕਰ ਲਓ ਜਿੰਨੀ ਹੁੰਦੀ ਆ, ਇਹਨਾਂ ਝੱਲ ਲੈਣੀ ਆ।
ਝੱਲ ਲੈਣੀ।
ਪਰ ਅਸੀਂ ਝੱਲਦੇ ਆ, ਅਸੀਂ ਲਲਕਾਰ ਕੇ ਕਹਿੰਦੇ, ਮਹਾਰਾਜ ਤੋਂ ਡਰ ਕੇ ਕਹਿੰਦੇ, ਨੀਲੀ ਛੱਤ ਵਾਲੇ ਕੋਲ ਅਸੀਂ ਝੱਲਦੇ ਆ।
ਝੱਲਦੇ ਆ, ਝੱਲਦੇ।
ਥੋੜਾ ਜਿਹਾ ਇਹੋ ਹੀ ਜੇ ਕਿ ਝੱਲਿਆ ਕਰੋ, ਕਿਉਂਕਿ ਤੁਸੀਂ ਇੱਕ ਲੈਣੀ, ਸਾਨੂੰ ਇੱਥੇ ਹੁਣ ਅੱਜ ਭਾਜੀ ਪੰਜ ਛੇ ਡੰਗਰ ਗਲਤ ਹੋਏ ਆ।
ਗਲਤ ਹੋਏ, ਬਿਲਕੁਲ।
ਤੇ ਅਸੀਂ ਕਿਹਨੂੰ ਦਈਏ ਲਾਂਭਾ? ਸਾਡਾ ਕੋਈ ਨਹੀਂ ਲੈਂਦਾ। ਹਾਂ। ਪੰਜ ਛੇ ਮਹੀਆਂ ਅੱਜ ਵਿਖਾਉਣੀਆਂ ਵਾ, ਪੰਜ ਛੇ ਮਹੀਆਂ ਗਲਤ ਹੋਈਆਂ ਵਾ, 2 ਲੱਖ ਦਾ ਘਾਟਾ ਪੈਣਾ ਵਾ।
ਤੇ ਅਸੀਂ ਕਿਹਨੂੰ ਦੱਸਾਂਗੇ ਭਾਜੀ, ਸਾਨੂੰ ਕੋਈ 100 ਰੁਪਈਆ ਛੱਡ ਦੂਗਾ?
ਨਾ, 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 ਕਿਸੇ ਨੇ ਛੱਡਣਾ ਵੀਰੇ।
ਸਾਨੂੰ ਤਾਂ ਇੱਥੇ ਜੇ ਇੱਕ ਨੂੰ ਕਿਸੇ ਨੂੰ ਗਲਤ ਪੈਂਦੀ, ਲੋਕ ਫੋਨ ਲਾ
ਫੋਨ ਲਾ।
ਆਪਣੇ ਸੱਜਣ ਈ ਆ ਉਹ ਜਾਤੇ ਕੋਟ ਵਾਲਾ ਵੀਰ ਬਲਜਿੰਦਰ, ਉਹਦੀ ਵੀਡੀਓ ਵੀ ਬਣਾਉਂਦੇ ਆ, ਆਪਣਾ ਪਿਆਰ ਉਹਨਾਂ ਦੇ ਨਾਲ। ਉਹਨਾਂ ਕੋਲ ਝੋਟੀ ਲਈ 90,000 ਦੀ, ਪਿੱਛਾ ਮਾਰ ਕੇ ਇੱਥੇ ਰਾਤ ਮਰ ਗਈ, ਮੇਰੇ ਕੋਲ ਪੰਜੀ ਚੌਵੀ ਦਿਨੀ, ਉਹਦੇ ਘਰ ਜਾ ਕੇ ਰੁਪਈਏ ਦੇ ਗਏ, ਭਾਵੇਂ ਪੁੱਛ ਲਿਓ।
ਪੈਸੇ ਮੈਨੂੰ ਪਤਾ।
ਚਲੋ 5-7 ਹਜ਼ਾਰ ਰੁਪਈਆ ਛਡਾਇਆ ਵਾ, ਉਹ ਵੀ ਨਾ ਛੱਡਦਾ ਤੇ ਆਪਾਂ ਉਹ ਵੀ ਭਾਵੇਂ ਦਿੰਦੇ, ਪਰ ਇਹ ਆ ਕਿ ਉਹਦੇ ਘਰ ਜਾ ਕੇ ਰੁਪਈਏ ਦਿੱਤੇ ਆ ਅਗਲੇ ਦੇ, ਉਹਨੂੰ ਭਾਵੇਂ ਪੁੱਛ ਲਿਓ।
ਦਿੱਤੇ।
ਮਰੀਆਂ ਮੱਝਾਂ ਦੇ ਪੈਸੇ ਦਿੱਤੇ ਆ।
ਬਿਲਕੁਲ।
ਇਹ ਥੋੜਾ ਜਿਹਾ ਨਾ ਹੌਸਲੇ ਨਾਲ ਕੰਮ ਆ ਤੇ ਹੌਸਲਾ ਸਾਡੇ ਚ, ਅਸੀਂ ਤਾਂ ਕੰਮ ਕਰਨੇ ਆ।
ਤਾਂ ਕੰਮ, ਬਿਲਕੁਲ।
ਚਾਹੇ ਕੋਈ ਕਹੂਗਾ ਨਾ ਕਿ ਹਾਰੀ ਸਾਰੀ ਹਾਂ ਵਪਾਰ ਵਪਾਰ ਕਰਨਾ ਕੋਈ ਸੌਖੀ ਗੱਲ ਨਹੀਂ ਜੀ।
ਨਾ, ਨਾ, ਨਾ।
ਇਹ ਵਪਾਰੀਆਂ ਨਾਲ ਬੜੇ ਵੱਡੇ ਵੱਡੇ ਧੋਖੇ ਹੁੰਦੇ ਆ, ਧੱਕੇ ਹੁੰਦੇ ਆ, ਸਿਰਫ ਉਹ ਦੱਸਦੇ ਨਹੀਂ ਕਿਸੇ ਨੂੰ।
ਦੱਸਦੇ, ਬਿਲਕੁਲ, ਬਿਲਕੁਲ।
ਹੁਣ ਜਿੱਦਾਂ ਬਾਹਰਲੀਆਂ ਕੰਟਰੀਆਂ 'ਚ ਵੀਰ ਬੈਠੇ ਆ ਨਾ, ਉਹ ਬੜਾ ਮੁਸੀਬਤਾਂ ਝੱਲਦੇ ਆ।
ਝੱਲਦੇ ਆ।
ਬੜੀਆਂ ਰਾਤ ਦਿਨ ਡਿਊਟੀਆਂ ਕਰਕੇ ਕੰਮ ਕਰਦੇ ਆ, ਉਹ ਘਰ ਦੱਸਦੇ ਨਹੀਂ ਆ।
ਨਹੀਂ ਦੱਸਦੇ, ਬਿਲਕੁਲ।
ਉਹ ਆਪਣੇ ਸਿਰ ਤੇ ਝੱਲਦੇ ਉੱਥੇ ਕਿ ਉਹ ਕਿ ਘਰ ਦੇ ਸਾਡੇ ਸੌਖੇ ਰਹਿਣ।
ਸੌਖੇ ਰਹਿਣ, ਬਿਲਕੁਲ।
ਇਹ ਵਪਾਰ ਲਾਈਨ ਵੀ ਇਦਾਂ ਦੀ ਆ ਕਿ ਇਹਦੇ ਵਿੱਚ ਬੜੇ ਘਾਟੇ ਵਾਧੇ ਆ। ਕਿੱਦਾਂ ਦੀਆਂ ਝੋਟੀਆਂ ਭਾਜੀ, ਦੋਵਾਂ ਤਿੰਨਾਂ ਚੌਵਾਂ ਦੇ ਬੱਚੇ ਮਰ ਗਏ ਆ, ਤਿੱਲੜ ਹੋ ਗਈ ਆ, ਕਈ ਵਾਧੇ ਘਾਟੇ ਹੋ ਗਏ ਆ।
ਕਰੀ ਸ਼ੁਰੂ ਜੀ।
ਇਹੋ ਬੇਨਤੀਆਂ ਭਾਜੀ, ਆਪਣਾ ਥੋੜਾ ਜਿਹਾ ਝੱਲ ਕੇ। ਹੁਣ ਆਵੇ ਪਹਿਲਣ ਕੱਟੀ ਭਾਜੀ ਸੂਈ ਜੇ ਬਿਲਕੁਲ ਤਾਜ਼ੀ।
ਲੈ ਵੀ।
ਮਗਰ ਵੀ ਭਾਜੀ ਕੱਟੀ ਆ, ਪਹਿਲਾ ਸੂਆ ਵੇਖੋ ਕੱਟੀ ਭਾਜੀ।
ਪਹਿਲਾ ਸੂਆ, ਹਾਂ।
ਬਾਹਲੀ ਜ਼ਿਆਦੀ ਕੱਟੀ ਭਾਜੀ ਟੌਪ ਦੀ। ਦੇਖੋ, ਓਨਾ ਹੀ ਚੱਡਾ ਅਗਾੜੀ ਤੇ ਓਨਾ ਹੀ ਪਿੱਛੇ, ਇੱਧਰਲੇ ਪਾਸੇ ਆਣ ਕੇ ਥਣ ਵਿਖਾ ਲਓ।
ਆ ਵਿਖਾ ਇੱਧਰ। ਨਹੀਂ, ਠੀਕ ਆ।
12 ਤੋਂ 13 ਕਿਲੋ ਭਾਜੀ ਹਾਜ਼ਰ ਦੁੱਧ ਜੇ।
ਠੀਕ ਆ।
ਹਫ਼ਤੇ ਇੱਕ ਦੀ ਸੂਈ ਜੇ, ਬੱਚੇ ਵੀ ਆਪਾਂ ਨਾਲ ਹੀ ਵਿਖਾ ਦੇਣੇ ਆ। ਪਹਿਲਾ ਸੂਆ ਪਿਓਰ ਦੇ ਚੋਣ ਚਾਣ ਦੇ ਲੱਗੀ ਕੱਟੀ ਭਾਜੀ ਇੱਕ ਨੰਬਰ ਦੀ। ਦੇਖੋ ਕਿੱਦਾਂ ਦਾ ਲੇਵਾ ਵੇਖੋ ਇੱਧਰ ਕੱਟੀ ਥੱਲੇ।
ਚੰਗੇ ਦੁੱਧ ਵਾਲੀ ਆ।
ਕੱਟੀ ਦੁੱਧ 15 ਕਿਲੋ ਭਾਜੀ ਦੇਣਾ ਵਾ।
ਬਿਲਕੁਲ, ਬਿਲਕੁਲ।
ਹਾਂਜੀ, 15 ਕਿਲੋ ਦੁੱਧ ਦੇਣਾ ਕੱਟੀ ਨੇ। ਤੇ ਮਗਰ ਵੀ ਭਾਜੀ ਕੱਟੀ ਜੇ ਬਿਲਕੁਲ ਤਾਜ਼ੀ।
ਲੈ ਵੀ ਵਿਖਾ ਵੀ ਕਰ।
ਇੱਧਰ ਦੇਖੋ ਕੱਟੀ।
ਹਾਂ।
ਬਰੀਕੀ ਬਰਾਕੀ ਵੇਖੋ ਕੱਟੀ ਦੀ ਤੇ ਆ ਜਵਾਬ ਵੀ ਪੂਰਾ, ਹਾਂ।
ਜਵਾਬ ਨਾਲ ਹੈਗਾ, ਬਿਲਕੁਲ। ਲਓ ਜੀ। ਐ ਰਾਜੀ ਬਾਜੀ ਝੋਟੀ ਪੂਰੀ।
ਬਸ।
ਕਰੋ ਚੈੱਕ ਕਰੋ ਜੀ।
ਬਾਹਲੀ ਭਾਜੀ ਕੱਟੀ ਵੇਖੋ ਟੌਪ ਕੁਆਲਿਟੀ ਦੀ ਆ। ਥੋੜਾ ਜਿਹਾ ਡਰਦੀ ਆ।
ਥੋੜਾ ਘਾਬਰਦੀ ਥੋੜਾ, ਹਨਾ?
ਥੋੜਾ ਜਿਹਾ ਨਾ ਡਰਦੀ ਆ ਕੱਟੀ।
ਇੱਧਰ ਇੱਧਰ ਘੁਮਾ ਦੇ ਵੀ।
ਆ ਜਾ, ਆ ਜਾ ਪੁੱਤ, ਆ ਜਾ।
ਨਹੀਂ, ਨਹੀਂ, ਬਹੁਤ
ਬਾਹਲੀ ਕੱਟੀ ਭਾਜੀ, ਅਸਲ ਥੋੜਾ ਜਿਹਾ ਡੰਗਰ ਕਈ ਵਾਰ ਘਰੋਂ ਘਰੋਂ ਘੱਟ ਨਿਕਲੇ ਹੁੰਦੇ ਆ, ਡਰਦੀ ਆ। ਬਹੁਤੀ ਟੌਪ ਕੁਆਲਿਟੀ, ਮਗਰ ਵੀ ਭਾਜੀ ਕੱਟੀ ਜੇ।
ਮਗਰ ਵੀ ਕੱਟੀ ਆ, ਹਨਾ?
ਹਾਂਜੀ, ਮਗਰ ਵੀ ਕੱਟੀ ਜੇ। ਆ ਜਾ, ਆ ਜਾ ਪੁੱਤ।
ਨਹੀਂ, ਠੀਕ ਆ, ਝੋਟੀ ਵੀ ਪੂਰੀ ਜ਼ਬਰਦਸਤ
ਆ ਜਾ, ਆ ਜਾ, ਨਹੀਂ ਆਂਦੇ ਕੁਝ। ਆਹ ਵੇਖੋ ਭਾਜੀ ਕੱਟੀ। ਆਹ ਕੱਟੀ ਵੀ ਵਿਖਾ ਦਿਓ, ਆਹ ਵੇਖੋ ਬਿਲਕੁਲ ਤਾਜ਼ੀ ਸੂਈ।
ਆਹ ਕੱਟੀ ਹੈ ਨਾ?
ਹਾਂਜੀ, ਬਹੁਤ ਚੰਗੀ ਕੱਟੀ ਆ ਭਾਜੀ, ਟੌਪ ਕੁਆਲਿਟੀ ਦੀ। ਆ ਜਾ, ਨਾ ਡਰ, ਨਹੀਂ ਆਂਦੇ ਕੁਝ।
ਲਓ ਜੀ। ਹੋਰ ਸੁਣਾਓ ਜੀ। ਚਲੋ।
ਆਹ ਵੇਖ ਲਓ ਭਾਜੀ, ਇੱਕ ਹਫ਼ਤੇ ਦੀ ਕੱਟੀ ਜੇ, ਮਗਰ ਪਲੂਣ ਪਹਿਲਾ ਸੂਆ। ਆ ਜਾ।
ਇਹ ਵੀ ਝੋਟੀਆਂ ਬੋਲਦੀਆਂ, ਪਤਾ ਲੱਗਦਾ।
ਬਹੁਤ ਜ਼ਿਆਦਾ ਚੰਗੀ ਭਾਜੀ ਕੱਟੀ ਆ। ਤੇ ਭਾ ਵੀ ਅੱਜ ਬਿਲਕੁਲ ਜਾਇਜ਼ ਭਾਜੀ।
ਠੀਕ ਆ।
ਹਾਂਜੀ, ਹਾਂਜੀ, ਭਾ ਵੀ ਅੱਜ ਬਿਲਕੁਲ ਜਾਇਜ਼ ਕੱਟੀ ਦੇ।
ਮੁੱਲ ਵੀ ਮਈਆਂ ਦੇ ਅੱਜ ਉਹ ਕਰ ਦੇਣੇ ਕਿ ਜਿਹੜੇ ਬਿਲਕੁਲ ਹੀ ਜਾਇਜ਼।
ਹਾਂਜੀ।
ਹਾਂਜੀ, ਆ ਵੇਖ ਲਓ ਭਾਜੀ, ਓਨਾ ਹੀ ਚੱਡਾ ਗਾੜੀ ਤੋਂ ਓਨਾ ਥੋੜਾ ਜਿਹਾ ਕੱਟੀ ਡਰਦੀ ਆ। ਹਜੇ ਆਇਆ ਹੋਇਆ, ਇੱਧਰ ਦੇਖੋ, ਕੱਟੀ ਨੂੰ ਭਾਗ ਲੱਗੇ ਭਾਜੀ। ਹੈ ਕਿ ਨਹੀਂ 2.5 ਲੱਖ ਵਾਲੀ ਮੈਂਹ ਤੇ ਜਿੱਦਾਂ ਲੇਵਾ ਹੁੰਦਾ।
ਬਿਲਕੁਲ।
ਹਜੇ ਕੱਟੀ ਬਿਲਕੁਲ ਤਾਜ਼ੀ ਹੈ, ਜੇ ਬਣਨਾ ਕੱਟੀ ਨੇ। ਕੱਟੀ ਤਾਂ ਭਾਜੀ 1.5 ਲੱਖ ਦੀ।
ਹਾਂਜੀ।
ਪਰ ਬਿਲਕੁਲ ਜਾਇਜ਼ ਭਾਅ 'ਚ ਛੋਟੇ ਛੋਟੀ ਕਮਾਈ ਸਵਾ ਦੀ ਭਾਜੀ ਦੇਣੀ ਆ।
ਬਸ ਠੀਕ ਆ, ਜਾਣ
ਹਾਂਜੀ, 1.25 ਦੀ ਕੱਟੀ ਦੇਣੀ, ਪਰ ਇਦਾਂ ਦੀ ਕੱਟੀ 1.25 ਦੀ ਆਉਂਦੀ ਨਹੀਂ ਜੀ।
ਜਾਣ ਦੋ।
ਆਹ ਵੇਖ ਲਓ, ਕਰਮਾਂ ਵਾਲੀ ਨੂੰ ਨੋਕ ਵਾਲਾ ਥਣ ਲੱਗਾ ਵਾ। ਹਾਂਜੀ।
ਜੈ ਜੈ ਜੀ ਕੰਮ ਆ।
ਸੀਲ ਠੰਡੀ ਆ, ਥੋੜਾ ਜਿਹਾ ਡੰਗਰ ਨਾ ਉਦਾਂ ਮਤਲਬ ਕਿ ਡਰ ਡੁਰ ਜਾਂਦਾ।
ਠੀਕ ਆ।
ਹਾਂਜੀ, ਸੀਲ ਠੰਡੀ ਆ ਕੱਟੀ।
ਹਾਂ।
ਇੱਧਰ ਦੇਖੋ, ਉਦਾਂ ਥੋੜਾ ਜਿਹਾ ਡੰਗਰ ਮਤਲਬ ਕਿ ਡਰਦੀ ਆ ਕੱਟੀ, ਉਦਾਂ ਬਹੁਤ ਚੰਗੀ ਆ ਅਸਲ। ਇੱਧਰ ਦੇਖੋ ਲੇਵਾ ਲੂਆ।
ਹਾਂ।
ਹਾਂਜੀ, ਥੋੜਾ ਜਿਹਾ ਬੰਦਾ ਬੰਦਾ ਵੇਖ ਕੇ ਘਾਬਰਦੀ ਆ।
ਆ ਵੀ ਸੂਈ ਹੈ ਜੀ?
ਦੂਜਾ ਸੂਆ ਭਾਜੀ, ਬਿਲਕੁਲ ਤਾਜ਼ੀ ਸੂਈ ਆ।
ਅੱਛਾ।
ਇੱਧਰ ਦੇਖੋ ਝੋਟੀ।
ਵਾਹ।
ਅੱਜ ਕੱਟੀ ਮਗਰ ਭਾਜੀ ਇੱਧਰ। ਤੇ ਇੱਧਰ ਨਾੜਾਂ ਵੇਖੋ ਲੇਵੇ ਤੇ ਕੱਟੀ ਦੇ, ਇੱਧਰ ਦੇਖੋ। ਉਂਗਲ ਨਹੀਂ ਭਾਜੀ ਖੁੱਭਦੀ, ਇੱਧਰ ਦੇਖੋ, ਐ ਉਂਗਲ ਨਹੀਂ ਖੁੱਭਦੀ ਲੇਵੇ ਦੇ ਵਿੱਚ।
ਐਂਡ ਆ।
ਹਾਂਜੀ, ਇੱਧਰ ਦੇਖੋ।
ਹਾਂ।
ਇੱਧਰ ਦੇਖੋ। ਇਹ ਵੀ ਬਿਲਕੁਲ 5 ਤੋਂ 6 ਦਿਨਾਂ ਦੀ ਸੂਈ ਆ।
ਇਹ ਵੀ ਖੋਲੋ।
12 ਤੋਂ 13 ਕਿਲੋ ਹਾਜ਼ਰ ਦੁੱਧ, ਦੂਜਾ ਸੂਆ।
ਦੂਜਾ ਸੂਆ।
ਐ ਨਾੜਾਂ ਨਾਲ ਭਾਜੀ ਜਾਲ ਵਿਛਿਆ ਪਿਆ ਤੇ ਦੇਖੋ ਕੁਆਲਿਟੀ ਵੇਖੋ ਝੋਟੀ ਦੀ।
ਠੀਕ ਆ।
ਮੈਂ ਨਾ ਬਾਹਲੀ ਜ਼ਿਆਦੀ ਮੋਟਰ ਹੀ ਜੇ।
ਮੋਟਰ ਵਾਕਈ ਮੋਟਰ ਹੀ ਆ।
ਹਾਂਜੀ, ਮੋਟਰ ਥਣ ਈ ਮੋਟਰ ਵਾਲਾ ਤੇ ਵੇਖੋ ਝੋਟੀ।
ਹਾਂ, ਕਰ ਫੇਰ ਠੀਕ ਆ। ਨਹੀਂ, ਠੀਕ ਆ।
ਬੱਚੇ ਵੀ ਨਾਲ ਹੀ ਆਪਾਂ ਵਿਖਾਈ ਜਾਣਾ, ਕਈ ਵਾਰ ਡੰਗਰ ਬੰਦਾ। ਇੱਧਰ ਦੇਖੋ, ਆ ਜੇ ਭਾਜੀ ਕੱਟੀ, ਇੱਧਰ ਦੇਖੋ।
ਅੱਛਾ, ਆਹ ਕੱਟੀ ਆ ਨਾ।
ਆਹ ਵੇਖ ਲਓ ਕਿੰਨੇ ਦਿਨਾਂ ਦੀ ਕੱਟੀ ਆ। ਤੇ ਝੋਟੀ ਵੇਖੋ ਕੀ ਆਂਦੀ, ਮੂੰਹੋਂ ਬੋਲਦੀ ਕਿ ਨਹੀਂ?
ਨਹੀਂ, ਦੱਸਦੀ ਜੀ।
ਇੱਧਰ ਬੇਲ ਦੀ ਵੇਖੋ ਲੰਮੀ ਕੱਟੀ ਦਾ ਲੇਵਾ, ਇਹਨੂੰ ਆਂਹਦੇ ਅਸਲ ਦੁੱਧ ਵਾਲੀ ਨਿੱਗਰ ਲੇਵਾ।
ਬਹੁਤ ਕੁਆਲਿਟੀ ਵਾਲੀ ਮੈਂਹ ਆ।
ਐਂਡ ਐਂਡ ਠੀਕ ਹੈ, ਫਿਰ ਪਤਾ ਲੱਗਦਾ ਫਿਰ।
ਹਾਂਜੀ, ਹਾਂਜੀ, ਮੈਂ ਨਾ ਵੇਖੋ ਕੱਟੀ ਕੀ ਚੀਜ਼ ਆ, ਤੋਹਫਾ ਹੀ ਆ, ਤੋਹਫਾ ਹੀ।
ਹਾਂਜੀ ਜੱਗੀ ਜੀ, ਫਿਰ?
ਦੂਜਾ ਸੂਆ। ਕੱਟੀ ਤੇ ਭਾਜੀ ਇਹ ਵੀ 1.5 ਲੱਖ ਦੀ ਆ।
ਹਾਂ।
ਪਰ ਬਿਲਕੁਲ ਜਾਇਜ਼ ਮੁੱਲ ਆ ਅੱਜ, ਛੋਟੇ ਛੋਟੇ ਕੀਮਤਾਂ ਨਾਲ ਹੀ 1.35 ਦੀ ਦੇ ਦਈਏ।
ਆਪੀ ਛੋੜ ਜਿਹੜੇ ਮਰਜ਼ੀ।
5000 ਭਾਜੀ ਹੋਰ।
1.30 ਦੀ।
1.30 ਇੱਥੇ, ਪਰ ਆ ਜਿਹੜਾ ਮੈਂਹ ਲੈ ਜੂਗਾ ਨਾ, 15 ਕਿਲੋ ਐ ਚਾਰ ਦੂ ਕੰਡੇ ਦੇ, ਹੁਣ ਦੁੱਧ 12 ਤੋਂ 13 ਕਿਲੋ ਹਾਜ਼ਰ ਥੱਲੇ ਆ।
ਹਾਂ।
ਹਾਂਜੀ। ਕਿਉਂਕਿ ਲੀਟਰ ਵਾਲਾ ਵੈਸੇ ਵੱਧ ਵੀ ਹੋਊਗਾ, ਆਪਾਂ ਉਹ ਦੁੱਧ ਦੱਸਣਾ ਜਿਹੜਾ ਐ ਕੰਡੇ ਵਾਲਾ ਹਾਜ਼ਰ ਆ।
ਵਾਲਾ, ਬਸ, ਬਸ, ਬਸ।
ਹਾਂਜੀ। ਇੱਧਰ ਦੇਖੋ ਭਾਜੀ ਕੱਟੀ ਪਹਿਲਣ।
ਇਹ ਪਹਿਲਾ ਸੂਆ ਜੱਗੀ?
ਪਹਿਲਾ ਸੂਆ, ਤਾਜੀ ਸੂਈ ਜੇ, ਮਗਰ ਵੀ ਕੱਟੀਆਂ ਅੱਜ ਇਹ ਦੋਵਾਂ ਉਹਨਾਂ ਦੇ ਮਗਰ ਵੀ ਕੱਟੀਆਂ, ਇਹਦੀ ਵੀ ਕੱਟੀ, ਇੱਧਰ ਦੇਖੋ।
ਠੀਕ ਆ।
ਇਹ ਹੋ ਗਈ ਜੇ ਭਾਜੀ ਅਗਲੇ ਥਣ ਦੀ ਤਿੱਲ ਆ।
ਅੱਛਾ, ਤਿੱਲ ਹੋ ਗਈ ਆ।
ਥਣ ਹੋਇਆ ਜੇ ਪੰਜਾਂ ਚੌਹਾਂ ਦਿਨਾਂ ਦਾ ਹੋਇਆ ਇਹ ਖਰਾਬ, ਮਾੜਾ ਸੋਜ ਪੈ ਗਏ।
ਠੀਕ ਆ।
ਤੇ ਆਪਾਂ ਟੀਕੇ ਟੂਕੇ ਬੜੇ ਲਾਏ ਆ।
ਬਿਲਕੁਲ।
ਵੇਖੋ ਇੱਧਰ ਕੱਟੀ ਭਾਜੀ ਕੀ ਚੀਜ਼ ਆ।
ਠੀਕ ਆ, ਠੀਕ ਆ।
ਕੱਟੀ ਥੱਲੇ ਦੁੱਧ ਸੀ 15 ਕਿਲੋ।
ਬਿਲਕੁਲ, ਹਾਂਜੀ, ਬਿਲਕੁਲ।
ਕੱਟੀ ਥੱਲੇ ਦੁੱਧ ਸੀ ਭਾਜੀ 15 ਕਿਲੋ।
ਅੱਛਾ।
ਟੀਕੇ ਲਾਏ ਜੇ, ਹੁਣ ਦੁੱਧ ਹੋਵੇ 12, 13, ਪਰ ਆਹ ਵੇਖੋ ਦੁੱਧ ਵਾਲੇ ਵੇਖ ਲਓ, ਜੁਗਾੜ ਤੁਸੀਂ ਆਪ ਹੀ ਵੇਖੋਗੇ ਹੈਗੇ ਕਿ ਨਹੀਂ।
ਇਹ ਹੈਗੇ।
ਤੇ ਪਿਓਰ ਦੋ ਦੰਦ।
ਘਾਟੇ ਘਾਟੇ ਪੈਂਦੇ ਆ।
ਪਿਓਰ ਦੋ ਦੰਦ।
ਦੋ ਦੰਦ।
ਅੱਜ ਵੇਲੋ ਘਾਟੇ ਪੈਣੇ ਜਾਂ ਗਾੜੀ ਬੱਚੇ ਮਰੀਆਂ ਹੀ ਆ।
ਅੱਛਾ, ਬੱਚੇ।
ਇੱਕੋ ਲਾਸਟ ਵਾਲੀ ਬੱਚੇ ਵਾਲੀ ਆ, ਇਹਦੀ ਵੀ ਤਾਜੀ, ਇਹਦਾ ਬੱਚਾ ਹੈਗਾ ਵਾ।
ਆ ਵੇਖ ਲਓ, ਪਿਓਰ ਦੋਂਦੀ।
ਪਿਓਰ ਦੋ ਦੰਦ।
12 ਤੋਂ 13 ਕਿਲੋ ਹਾਜ਼ਰ ਦੁੱਧ ਤੇ ਆਪ ਹੀ ਵੀਰ ਸਾਡੇ ਵੇਖ ਲੈਣਗੇ ਕੱਟੀਆਂ ਹੈ। ਇੱਧਰ ਦੇਖੋ, ਕੁਆਲਟੀਆਂ ਵੇਖੋ ਮਈਆਂ ਦੀਆਂ।
ਪਤਾ ਲੱਗਦਾ ਜੱਗੀ, ਪਤਾ ਲੱਗਦਾ।
ਮਤਲਬ ਕਿ ਡੰਗਰ 'ਚ ਨੁਕਸ ਪੈਣ ਲੱਗਿਆ ਪਤਾ ਨਹੀਂ ਲੱਗਦਾ, ਪਰ ਕੁਆਲਟੀਆਂ ਪੂਰੀਆਂ ਤੇ ਪਿਓਰ ਦੋਂਦੀ ਭਾਜੀ।
ਦੋ ਦੰਦ।
ਹਾਂ, ਪਿਓਰ ਦੋਂਦੀ, ਜੇ ਚੌਗੀ ਹੋਊ ਤਾਂ ਵੀ।
ਲੋ ਜੀ, ਦੋ ਦੰਦ ਝੋਟੀ ਤੇ ਵੱਡੀ ਝੋਟੀ।
ਇੱਧਰ ਦੇਖੋ ਬੂਥੀ ਬਾਕੀ।
ਠੀਕ ਆ। ਬਹੁਤ ਵੱਡੀ ਝੋਟੀ ਆ, ਇਹ ਵੀ ਚੈੱਕ ਕਰੋ ਕਰਾਂ ਦੇ।
ਨਾ ਡਰ, ਨਾ ਡਰ।
ਹੁਣ ਦੱਸੋ, ਇਹ ਘਾਟੇ ਨਫਾ ਕੋਈ 2, 4, 5000 ਦਾ ਹੁੰਦਾ, ਇਹਨਾਂ ਨੇ ਘਾਟੇ ਪੈ ਕੱਟੀ ਜਾਂਦੀ।
ਪੈ ਤੁਹਾਨੂੰ ਬੜੀ ਦੂਰ ਦੂਰ। ਆ ਜੇ ਭਾਜੀ ਇਹਦੀ ਕੱਟੀ ਵੇਖ ਲਓ। ਹਾਂਜੀ, ਬਾਕੀ ਕੋਈ ਲੱਤ ਨਹੀਂ ਜੇ ਮਾਰਦੀ, ਕੋਈ ਮਤਲਬ ਕਿ ਇਹ ਨਹੀਂ ਆ ਕਿ ਇੱਧਰ ਦੇਖੋ, ਇਹ ਨਹੀਂ ਕਿ ਜ਼ਖਮ ਆ ਤੇ ਲੱਤ ਮਾਰ ਕੇ ਊਂ ਭਾਜੂ, ਬਾਲਟੀ ਚ ਚੋਣੀ ਆ। ਇਹ ਸਾਨੂੰ ਨਹੀਂ ਜੇ ਆਪਾਂ ਹੁਣ ਹੱਥ ਲਾਉਂਦੇ।
ਠੀਕ ਆ।
ਬਸ ਤਿੰਨਾਂ ਥਾਂ ਚ ਦੇਣੀ ਆ ਐ, ਬਾਕੀ ਥਾਂ ਚੁਆਈ ਚੁਈ ਇੱਕ ਨੰਬਰ ਦੀ ਲੱਗੀ ਜੇ।
ਚਲੋ, ਚਲੋ।
ਆਪਣੀ ਕੋਲ ਚੋ ਕੇ ਵੀਰ ਖੜੇ ਤੇ ਪਹਿਲਣ ਦੋਂਦੀ ਵੇਖੋ, ਕੱਦ ਕਾਠ ਕਿੱਡਾ ਜੇ ਕੱਟੀ ਦਾ। ਆ ਜਾ।
ਬਸ ਠੀਕ ਆ।
ਹੁਣ ਇਹ ਕੱਟੀ ਵੇਖੋ, 1.5 ਲੱਖ ਦੀ ਕੱਟੀ ਆ ਤੇ ਦੁੱਧ ਚੋ ਕੇ ਵੀ ਗਾਂਹ ਫੇਰ ਕੱਟੀ ਵਾਧੇ ਦੀ ਆ।
ਬਿਲਕੁਲ।
ਅਗਲੇ ਦੇ ਕਰਮਾਂ ਨੂੰ ਸਹੀ ਹੋ ਜੇ ਨਾ ਹੋ ਜੇ, ਆਪਾਂ ਤਿੱਲੜ ਕਰਕੇ ਦੇਣੀ ਆ।
ਠੀਕ ਆ।
ਵੇਖੋ ਕਿੱਡੀ ਕੁਆਲਿਟੀ ਵਾਲਾ ਲੱਗਾ ਝੋਟੀ।
ਹਾਂਜੀ ਜੱਗੀ ਜੀ।
ਕੱਟੀ ਤੇ ਭਾਜੀ 1.5 ਲੱਖ ਦੀ ਵੇਖ ਲਓ, ਆਪਾਂ ਵੀ ਹੁਣ ਮੁੱਲ ਲਾ ਕੇ ਲਈ, ਪਰ ਘਾਟਾ ਤੇ ਪੈਣਾ ਹੀ ਆ। ਚਾਹੇ ਕਹੀਏ ਕਿ ਇਹਨਾਂ 'ਚ ਪੂਰੇ ਕਰਨੇ, ਇਹਨਾਂ 'ਚ ਨਹੀਂ ਕਰਨੇ, ਹੋਰ ਲਿਆ ਕੇ ਪੂਰੇ ਕਰਾਂਗੇ।
ਬਿਲਕੁਲ ਜੀ।
ਹੁਣ ਇਹਨਾਂ ਨੇ ਤੇ ਪੂਰੇ ਕਰਨੇ ਨਹੀਂ ਕਰਮਾਂ ਵਾਲੀਆਂ ਨੇ, ਇਹਨਾਂ ਤੇ ਘਾਟਾ ਪਾਉਣਾ ਹੀ ਪਾਉਣਾ ਵਾ। ਲੱਖ ਦੀ ਦੇ ਦਈਏ?
ਠੀਕ ਆ।
5000 ਭਾਜੀ ਛੋੜ, 95,000 ਦੀ ਕੱਟੀ ਦੇ ਦਾਂਗੇ। ਪਰ ਜਿਹੜਾ ਵੀਰ ਲੈ ਕੇ ਨਾ ਕੱਟੀ, ਦੁੱਧ ਦੇ ਨਜ਼ਾਰੇ ਦੇਈ ਜਾਊਗੀ, ਸੂਆ ਚੋ ਕੇ, ਚਾਹੇ ਗਾਂਹ ਕੋਈ ਸਾਂਭ ਲਊਗਾ ਤੇ ਵਾਧੇ ਦੀ, ਨਹੀਂ ਤੇ 60-70 ਹਜ਼ਾਰ ਦੀ ਕੱਟੀ ਫੇਰ ਉਦਾਂ ਹੀ।
ਨਹੀਂ, ਨਹੀਂ, ਠੀਕ। ਨਹੀਂ, ਠੀਕ ਆ।
ਕੱਦ ਵਾਲੀਆਂ ਝੋਟੀਆਂ, ਵੱਡੀਆਂ ਝੋਟੀਆਂ ਵਾ।
ਚਲੋ।
ਆ ਭਾਜੀ ਬੱਚਾ ਮਰੀ ਜੇ।
ਅੱਛਾ, ਬੱਚਾ ਮਰੀ ਹੈ।
ਬੱਚਾ ਮਰੀ ਜੇ ਝੋਟੀ। ਆਪਾਂ ਨਹੀਂ ਕਹਿਣਾ ਕਿ ਸੂਈ ਵੈਸੇ 15-20 ਦਿਨਾਂ ਦੀ ਏ। ਹਾਂ। ਆਪਾਂ ਕਿਸੇ ਸੱਜਣ ਮਿੱਤਰ ਕੋਲ ਲਈ ਆ, ਬੱਚਾ ਮਰੀ ਲਈ ਆ। ਹਾਂ। ਉਹਨੂੰ ਝੋਟੀ ਬਹੁਤ ਜ਼ਿਆਦਾ ਭਾਜੀ ਖਰੀ ਆ। ਇਹ ਦੇਖੋ, 8 ਕਿਲੋ ਦੁੱਧ ਜੇ ਝੋਟੀ ਥੱਲੇ।
ਅੱਛਾ, 8 ਕਿਲੋ।
ਹਾਂਜੀ। ਤੇ ਇੱਥੇ ਤੇ ਉਹਦਾ ਪਹਾੜੇ ਤੇ ਆ ਗਈ ਆ। ਪਾਊ ਅਗਲੇ ਦੇ ਘਰ ਜਾ ਕੇ ਟੀਕਾ ਲਵਾ ਸਕਦੀ ਜੇ।
ਲਵਾ ਸਕਦੀ।
ਆ ਉਹ ਬੰਦਾ ਲਵੇ ਜਿਹਨੇ ਟੀਕਾ ਲਾ ਕੇ ਚੋਣੀ ਆ।
ਬਿਲਕੁਲ ਜੀ, ਬਿਲਕੁਲ।
ਸਾਡੇ ਕੋਲ ਮੁੜ ਕੇ ਲਾਮੇ ਨਹੀਂ ਭਾਜੀ, ਇਹਨੇ ਲੱਤ ਮਾਰੀ ਆ, ਉਹ ਕੀਤਾ ਜੇ, ਮੁੜ ਕੇ ਮਜ਼ਾ ਨਹੀਂ ਆਉਂਦਾ। ਬਸ ਇੱਥੇ ਵੇਖ ਲੈ, ਜਿਹਨੇ ਟੀਕਾ ਲਾਉਣਾ ਉਹੋ ਹੀ ਖੜੇ।
ਚਲੋ।
8 ਕਿਲੋ ਦੁੱਧ ਚੋ ਕੇ ਦਊਂ ਇੱਥੇ ਦੋ ਟਾਈਮ ਤਸੱਲੀ, ਪਹਿਲਾ ਸੂਆ।
ਚਲੋ।
ਲੱਤ ਨਹੀਂ ਮਾਰਦੀ।
ਲੱਤ ਨਹੀਂ ਮਾਰਦੀ, ਚੋਣੀ ਉਹਦਾ ਬਾਲਟੀ ਦੇ ਵਿੱਚ ਆ। ਇਹ ਆ ਮਈਆਂ ਜਾਤ ਨਸਲ ਦੀਆਂ, ਸੀਲ ਠੰਡੀਆਂ ਵੈਸੇ।
ਹਾਂ।
ਪਰ ਭਾਜੀ ਬਗਾਨੇ ਥਾਂ ਜਾ ਕੇ ਕਰ ਲੈਂਦੀਆਂ ਬਦੋ ਬਦੀ।
ਬਿਲਕੁਲ, ਕਰ ਲੈਂਦੀਆਂ।
ਮੁੜ ਕੇ ਬੰਦਿਆਂ ਦੇ ਭਾਜੀ ਲੱਤ ਸਾਡੀ ਘਰ ਦੀ ਨੇ ਚੋਣੀ ਆ। ਹਾਂ। ਵੀ ਤੁਹਾਨੂੰ ਪਤਾ ਜਿਹਨੇ ਚੋਣੀ ਆਪਣਾ ਵੇਖ ਚਾ ਕੇ ਖੜੋ, ਸਿੱਧੀ ਗੱਲ ਜੀ।
ਤੇ
ਮੁੜ ਕੇ ਐਵੇਂ ਬਾਹਰ ਬੰਦਾ, ਨਾਲੇ ਬੰਦਾ ਮੁੜ ਕੇ ਬੁਰਾ ਲੱਗਦਾ ਵਾ।
ਲਓ ਜੀ।
ਕਿਉਂਕਿ ਮੂੰਹ ਚ ਗੱਲ ਆਵੇ ਫਿਰ ਮਜ਼ਾ ਨਹੀਂ ਆਉਂਦਾ। ਇੱਧਰ ਦੇਖੋ।
ਬਹੁਤ ਤਕੜੀ ਮੈਂਹ, ਵੱਡੀ ਵੱਡੀ ਮੈਂਹ।
ਭਾਜੀ ਵੇਖੋ, 70-80 ਹਜ਼ਾਰ ਦੀ ਕੱਟੀ ਉਦਾਂ ਹੀ ਆ।
ਵੱਡੀ ਵੱਡੀ ਮੈਂਹ ਵਾ।
ਔਂਸਰੀ।
ਐ ਚੁਗਾਠਾ ਵੇਖੋ ਕਿਦਾਂ ਦਾ।
ਨਹੀਂ, ਠੀਕ ਆ।
ਹੈਗੀ ਵੀ ਪਹਿਲਾ ਸੂਆ ਜੇ।
ਹੈਂ?
ਹੈਗੀ ਵੀ ਪਹਿਲਾ ਸੂਆ ਜੇ।
ਪਹਿਲਾ ਸੂਆ।
ਹੈ ਸੀਲ ਠੰਡੀਆਂ ਵਾ, ਪਰ ਆਪਾਂ ਤੇ ਸਿੱਧੀ ਗੱਲ, ਆਪਾਂ ਸੱਚਾਈ ਦੱਸਣ ਡਏ, ਐਵੇਂ ਮੁੜ ਕੇ ਜੂ ਕਿ ਥੋੜੀ ਜਿਹੀ ਰਕਮ ਦੀਆਂ ਮਈਆਂ ਦੇਣੀਆਂ, ਮੁੜ ਕੇ ਐਵੇਂ ਕਿਸੇ ਕੋ ਲਾਮੇ ਲਈ ਜਾਓ, ਮਜ਼ਾ ਨਹੀਂ, ਕੋਈ ਫਾਇਦਾ ਨਹੀਂ ਹੈਗਾ, ਸਿੱਧੀ ਗੱਲ ਜੇ।
ਨਹੀਂ, ਨਹੀਂ, ਬਿਲਕੁਲ, ਜੱਗੀ ਬਾਈ, ਫਿਰ ਇਹਦੀ ਕੀਮਤ ਆ?
ਕੀਮਤ ਇਹਦੀ ਕੋਈ ਨਹੀਂ, ਅੱਜ ਉੱਡਦੀ ਵਾਲੇ ਮੁੱਲ ਆ ਇਹਦੇ।
ਕੱਟੀ ਤੇ ਭਾਜੀ 70-80 ਹਜ਼ਾਰ ਦੀ ਵੇਲੋ ਫੰਡਰ ਉਹਦਾ ਕੋਈ ਲੈ ਕੇ ਨਾ ਤੇ ਬਣਾਉਣੀ ਹੋਵੇ, 70-80 ਹਜ਼ਾਰ ਦੀ ਫੰਡਰ ਏਡੀ ਝੋਟੀ ਅੰਸਰ ਮਿਲਦੀ ਆ।
ਉੱਡਦੀ ਵਾਲੇ। ਹਾਂਜੀ। ਹਾਂਜੀ।
ਲੱਖ ਦੀ ਦੇ ਦਈਏ?
ਜੈ ਜੀ ਕੰਮ।
10000 ਛੋੜ, 90,000 ਦੀ।
ਪੰਜ ਹੀ ਹੋਰ ਭਾਜੀ। ਬਸ 85,000 ਦੀ ਦੇਣੀ ਆ ਕੱਟੀ।
85,000 ਦੀ ਲੈ ਜਾਓ।
ਆ ਵੇਖ ਲੋ ਤੋਹਫਾ।
ਜੈ ਜੈ ਜੀ ਕੰਮ।
ਫੋਨ ਵਾਲਾ ਵੇ ਤੇ 85 ਦੀ ਸਾਈ ਪਾਉਣੀ ਸੀ।
ਇਧਰ ਦੇਖੋ ਕੱਟੀ,
ਨਹੀਂ, ਠੀਕ ਆ, ਬਿਲਕੁਲ ਬਿਲਕੁਲ।
ਹਾਂ,
ਨਹੀਂ ਜੇ ਐਂਡ ਲਓ ਜੀ ਆਦਰ
ਆਹ ਵੇਖੋ ਚੀਜ਼ ਭਾਰ, ਇਧਰ ਦੇਖੋ ਕੱਟੀ ਐ ਲੋਲੀ ਪੋਲੀ ਦੇ, ਇਧਰ ਦੇਖੋ ਲੇਵਾ,
ਇਹ ਹਿੱਲਦਾ ਨੂੰ ਪਤਾ ਹੀ ਨਹੀਂ ਆ,
ਭਾ।
ਉਹ ਜੀ ਨਹੀਂ ਆ, ਇਹ ਨਹੀਂ ਕਿ ਮੂੰਹ ਭੰਨ।
ਹਿੱਲਣ ਦਾ ਤੈਨੂੰ ਨਹੀਂ ਪਤਾ ਕਿਦਾਂ ਲੱਤ ਮਾਰ
ਇਧਰ ਦੇਖੋ ਠੰਡੀਆਂ ਸੀਲ ਆ, ਪਰ
ਹਾਂ, ਠੰਡੀ ਠੀਕ ਆ।
ਐ ਜਾ ਫੇਰਾ।
ਆਪਾਂ ਸਿੱਧੀ ਗੱਲ ਆਪਾਂ ਆਂਦੇ ਜੇ ਭਾਊ ਟੀਕੇ ਤੇ ਆਪਣੀ ਲੈ ਕੇ ਸਮਝੋ,
ਬਸ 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 ਬਸ
ਆ ਲੈ
ਸਿੱਧੀ ਗੱਲ ਜੀ।
ਬਸ।
ਬੱਚਾ ਮਰੀ, ਮੈਂ ਥੱਲੇ ਬਹਿ ਕੇ ਵਾਵਿਆ ਕੋਈ ਲੈ ਇੱਧਰ
ਨਾ ਨਾ ਨਾ,
ਅਸਲ ਕੱਟੀ ਵੇਖੋ, ਇਧਰ ਦੇਖੋ,
ਕਿੱਦਾਂ ਮਰਜ਼ੀ ਬਹੁਤ
ਠੀਕ ਆ।
ਜਿਹੜਾ ਤੇ ਕੱਟੀ ਸਾਂਭ ਲੂਗਾ ਨਾ, ਜਿਹੜਾ ਸਾਂਭ ਲੂਗਾ ਭਾਜੀ, ਉਹ ਤੇ ਵੇਖੋ ਕੱਟੀ 2 ਲੱਖ ਦੀ ਆ।
ਨਹੀਂ, ਬਹੁਤ ਵੱਡੀ ਆ।
ਅਸਲ ਪੀਸ ਆ, ਅਸਲ ਮਾਲ ਲੈਣਾ, ਸੁਥਰਾ ਲੈਣਾ ਵਾ, ਘਾਟੇ ਵਾਧੇ ਨਾਲ ਹੀ ਆ।
ਨਹੀਂ, ਬਹੁਤ ਵੱਡੀ ਮੈਂ ਅਸਲ ਅਸਲ ਪੀਸ ਆ। ਬਿਲਕੁਲ ਬਿਲਕੁਲ।
ਇੱਧਰ ਦੇਖੋ ਭਾਜੀ ਤੋਹਫਾ, ਬੱਚਾ ਮਰੀ, ਇੱਧਰ ਦੇਖੋ ਲੇਵਾ,
ਇਹ ਵੀ ਸੂਈ। ਅੱਛਾ, ਹਾਂ, ਨਾੜਾ ਵੇਖੋ ਜਰਾ ਜੀ, ਦੱਸੋ।
ਨਾੜਾ ਵਾ ਹੋਏ ਲੈ ਵੇਲੇ
ਲੀਟਰ ਵਾਲਾ ਭਾਜੀ 15 ਕਿਲੋ ਜੇ, 14 ਕਿਲੋ ਕੰਡੇ ਤੇ ਚਾੜ ਕੇ ਦਊਂਗਾ।
ਅੱਛਾ,
ਇਹ ਕੰਡੇ ਦੇ ਕੋਈ ਆਪਣਾ ਘਰੋਂ ਕੰਡਾ ਲੈ ਆਵੇ, ਹਾਂ 14 ਕਿਲੋ ਕੰਡੇ ਤੇ ਚੜਾ ਕੇ ਦਊਂਗਾ।
ਹਾਂ, ਠੀਕ ਆ।
ਦੂਜਾ ਸੂਆ ਜੇ, ਇਹ ਵੀ ਇੱਥੇ ਉਦਾਂ ਮਿਲਦੀ ਜੇ, ਪਰ ਆਪਾਂ ਟੀਕੇ ਤੇ ਦੇਣੀ ਜੇ, ਸਿੱਧੀ ਗੱਲ ਜੇ।
ਹਾਂ, ਅੱਛਾ,
ਆਪਣੇ ਕੋਲ ਨਹੀਂ ਲਾਮੇ ਐਵੇਂ ਮੁੜ ਕੇ ਅਗਲਾ ਕਹੇ ਇਦਾਂ ਤੇ ਜਿੱਦਾਂ, ਸਿੱਧੀ ਗੱਲ ਜੇ।
ਸਾਫ ਲੇਵਾ ਲਾਇਆ, ਸਾਫ ਮੈਂ ਇਧਰ ਪੂਰਾ ਵੇਲਾ ਇੱਧਰ
ਹਾਂ,
ਵੇਖੋ ਕੱਟੀ, ਇੱਧਰ ਦੇਖੋ ਗਾੜੀ ਦਾ ਚੋਣ ਭਾਜੀ ਕਰੇ, ਜਿੱਥੇ ਦਬਕਾ ਮਾਰਾਂਗੇ ਉੱਥੇ ਖਲੋ ਜੂਗੀ।
ਕਰਦਾ ਨੀਂਦਾਂ ਆਉਣਗੀਆਂ ਮੈਂ
ਬਸ ਠੀਕ ਆ।
ਪਰ ਆਪਾਂ ਸਿੱਧੀ ਗੱਲ, ਆਪਾਂ ਟੀਕੇ ਤੇ ਜਿੰਨੇ ਲੈਣੀ ਨਾ ਉਹ ਟੀਕੇ ਤੇ ਲਵੇ, ਮਿਲਦੀ ਉਦਾਂ ਜੇ। ਇਹ ਵੀ ਉਹੋ ਜਿਹੀ ਨਹੀਂ ਜਾਂ ਬਾਹਰ ਖਲੋ ਜਾਂਦੇ, ਬਾਹਰ ਛੱਡ ਕੇ ਆਪਾਂ ਥੱਲੇ ਬਹਿ ਜਾਂਦੇ ਇਹਦੇ।
ਲੈ ਇਹ ਆ ਵੇ ਝੋਟੀ ਦਾ ਸਿੰਘ,
ਪਰ ਐਵੇਂ ਮੁੜ ਕੇ ਜੋ ਕਹਿਣਾ ਕਿ ਭਾਜੀ ਟੀਕਾ ਲੈਂਦੀ ਉਹ ਜੇ। ਇੱਧਰ ਦੇਖੋ ਉਂਗਲ ਨਹੀਂ ਨਾਗਰੀ ਸਿੰਘ ਦੇ ਵੇਖ ਦੀ।
ਮੈਂ ਨਿੱਕਾ ਸਿੰਘ ਆ।
ਤੇ ਅੱਜ ਭਾ ਦੇਖੋ ਝੋਟੀਆਂ ਤੇ ਕੰਦਾਂ ਦੀਆਂ ਕੱਟੀਆਂ ਤੇ ਦੁੱਧ ਵਾਲੀਆਂ।
ਲੈ ਆ ਵੇਖ ਲਈ ਭਾ ਜੇ, ਬਾਕੀ ਸਹੀ ਗੱਲ ਬਾਈ ਜੇ ਕੀ ਕਹਿਣਾ ਨੂੰ, ਇਹ ਸਾਰਾ ਇਹਦੇ ਘਾਟੇ ਵਾਲਾ ਮਾਲ ਹੀ ਆ।
ਲੇਵਾ ਖਾ ਸੰਦੀਪ ਦਾ 14 ਕਿਲੋ ਕੰਡੇ ਵਾਲਾ ਦੁੱਧ ਹੋਊਗਾ।
ਤੇ ਚਲੋ ਕੋਈ ਗੱਲ ਨਹੀਂ, ਏਡੀ ਨਹੀਂ ਗੱਲ ਹੁੰਦੀ, ਜੱਗੀ ਕੋਲੇ ਨਫੇ ਨਫੇ ਲਈ ਆ, ਇੱਥੇ ਮਿਲਨੇ ਆਪਾਂ ਨੂੰ ਕਿ ਨਹੀਂ।
ਬਸ ਬੱਲੇ ਮਾਰ। ਇੱਧਰ ਦੇਖੋ ਉਹੋ ਜਿਹੇ ਗੰਦ ਨਹੀਂ ਆ, ਰੱਸੇ ਸੁੱਟ ਕੇ ਭਾਵੇਂ ਥੱਲੇ ਬਹਿ ਜਾਓ।
ਹਾਂ,
ਪਰ ਆਪਾਂ ਸਿੱਧੀ ਗੱਲ, ਜਿੰਨੇ ਚੋਣੀ ਨਾ ਐਵੇਂ ਟੀਕਾ ਲਾ ਕੇ ਉਹੋ ਹੀ ਲਵੇ, ਕਿਉਂਕਿ ਬਗਾਨੇ ਥਾਂ ਜਾ ਕੇ ਟੀਕਾ ਲਵੇ ਤੇ ਮੁੜ ਕੇ ਬੰਦਾ ਸਾਨੂੰ ਆਖੇ ਭਾਜੀ ਇਹਦੇ ਟੀਕਾ ਲੈਂਦੀ ਆ।
ਬਿਲਕੁਲ ਬਿਲਕੁਲ।
ਸੂਈ ਨੂੰ ਇਹਨੂੰ ਵੀ 15-20 ਦਿਨ ਹੀ ਹੋਏ ਸਾਰੇ।
ਹਾਂ
ਤਾਜੀ ਦੀ ਗਰੰਟੀ ਦਵਾਂਗੇ, ਹਾਂ ਤਾਜੀ ਦੀ ਇਹਦੀ ਵੀ ਤੇ ਉਹ
ਤਾਜੀ ਦੀ ਗਰੰਟੀ ਸਾਡੀ ਆ।
ਹਾਂ, ਬਿਲਕੁਲ।
ਝੋਟੀ ਦੀ ਵੀ ਤਾਜੀ ਦੀ ਗਰੰਟੀ ਦਵਾਂਗੇ। ਤੇ ਚੋਣੀ ਆਪਣਾ ਵੇਖੋ ਵੀਰ ਕੇ ਟੀਕਾ ਲਾ ਕੇ ਚੋ ਸਕਦੇ ਜੇ, ਲੱਤ ਨਹੀਂ ਜੇ ਮਾਰ ਰਿਹਾ, ਮੇਰੇ ਘਰ ਤੇ ਚਵਾਊ ਉਦਾਂ ਹੀ ਮੈਂ।
ਬਸ ਠੀਕ ਆ।
ਹਾਂਜੀ, ਮੇਰੇ ਘਰ ਤੇ ਮੈਂ ਆਪਾਂ ਉਦਾਂ ਹੀ ਚਵਾਵਾਂਗੇ।
ਆ ਝੋਟੀ ਦਾ ਸਿੰਘ ਵੇਖੋ ਕਿੱਡਾ ਸੋਹਣਾ।
ਐ ਨਿਗਾ ਨਿਗਾ
ਮੈਂ ਨਾ ਤੋਹਫਾ ਤੋਹਫਾ ਤੇ ਭਾਜੀ ਕੱਟੀ ਕੁੜੇ 2.5 ਲੱਖ ਦੀ ਆ ਤੇ ਮਹਾਰਾਜ ਦੀ ਕਿਰਪਾ ਨਾਲ ਬੱਚਾ ਬੁੱਚਾ ਕੱਟੀ।
ਹਾਂ, ਨਸਲ ਆ ਜੱਗੀ, ਨਸਲ। ਹਾਂ
ਇੱਧਰ ਦੇਖੋ, ਇਹ ਥੋੜਾ ਜਿਹਾ ਫੁਰਲ ਫੁਰ ਲਾਊਗੀ ਭਾਜੀ, ਬੰਬੀ ਜਿੱਦਾਂ ਚੱਲਦੀ ਆ।
ਹਾਂ, ਨਹੀਂ ਨਹੀਂ, ਠੀਕ ਠੀਕ ਆ, ਠੀਕ ਆ ਫਿਰ।
ਇਹ ਲੇਵਾ ਲਵਾ ਕਿਦਾਂ ਦਾ ਲਾਈ ਫਿਰਦੀ ਕੱਟੀ, ਅਸਲ ਦੁੱਧ ਵਾਲੀ ਝੋਟੀ ਆ।
ਟੱਪ ਲੇਵੇ ਦਾ ਜਿਆਦੀ ਅਸਲ ਤੇ ਜਿਆਦੀ ਚੰਗੀ ਹੈ।
ਬਸ ਠੀਕ ਆ। ਹਾਂਜੀ ਜੱਗੀ ਜੀ।
ਝੋਟੀ ਥੱਲੇ ਭਾਜੀ ਜਿੰਨਾ ਦੇ ਦੁੱਧ ਆ ਨਾ, ਗੱਲਾਂ ਬਾਤਾਂ ਵਾਲਾ ਨਹੀਂ ਆ। ਆਪਾਂ ਇੱਥੇ ਕੋਈ ਸਾਈ ਪਾ ਦੇ, ਇਹ 2 ਟਾਈਮ ਚਵਾ ਕੇ ਇੱਥੇ 4 ਟਾਈਮ ਜਿਹੜਾ ਮਰਜ਼ੀ ਲੈ ਜੇ।
ਜਿਹੜਾ ਹੈਗਾ ਉਹ ਦੱਸਣਾ ਹੀ,
ਕੱਟੀ ਤਾਂ 1.5 ਲੱਖ ਦੀ,
ਹੂੰ
ਜਿੰਨਾ ਦੁੱਧ ਹੈ ਉਹ।
ਜਿੰਨਾ ਦੁੱਧ ਹੈ 14 ਕਿਲੋ ਆ, ਕੰਡੇ ਦੇ ਕੋਈ ਕੰਡਾ ਲੈ ਆਵੇ, ਕੰਡੇ ਤੇ ਚੜਾ ਦੂੰਗਾ।
ਹੂੰ
ਲੀਟਰ ਮਾਰੂਗਾ ਤੇ ਸੱਤਾਂ ਤੋਂ ਵੱਧ ਹੋਊਗਾ।
ਹੂੰ
ਕਿੰਨੇ ਦੀ ਦੇ ਦਈਏ?
ਸਵਾ ਦੀ ਦੇ ਦਈਏ?
ਜਾਇਜ਼ ਜਾਂਦੀ ਯਾਰ, ਘਾਟਾ ਤੇ ਪੈਣਾ ਹੀ ਆ। 10,000 ਹੀ ਛੋੜ ਕਰ ਦਈਏ।
ਇੱਕ 15।
ਪੰਜ ਹੀ ਭਾਜੀ ਫਿਰ, ਜਾਣ ਦੋ ਹੋਰ।
ਠੀਕ ਆ।
ਬਸ 1,10,000 ਜਿੰਨੇ ਦੇ ਖਾਤੇ 'ਚ ਪਾਉਣਾ ਵਾ, ਖਾਤੇ 'ਚ ਪਾ ਦਿਓ। ਇੱਥੇ ਆਣ ਕੇ ਚੋਣੀ ਆ ਤੇ ਦੋ ਟਾਈਮ ਦੀ ਤਸੱਲੀ ਕਰ ਲਓ।
ਚਲੋ।
ਲਾਮਾ ਨਹੀਂ ਜੇ ਲੈਣਾ, ਇੱਥੇ ਉਦਾਂ ਮਿਲਦੀ ਜੇ, ਅਗਲਾ ਟੀਕੇ ਦੇ ਲਵੇ, ਸਿੱਧੀ ਗੱਲ ਜੇ।
ਠੀਕ ਆ।
ਇੱਕ 14 ਕਿਲੋ ਦੁੱਧ ਦੀ ਗਾਰੰਟੀ ਕਾਹਦੀ, ਇੱਥੇ ਆਣ ਕੇ ਚਵਾ ਕੇ ਦਵਾਂਗੇ।
ਬਸ ਠੀਕ ਆ।
ਕਿਉਂਕਿ ਇਹ ਜੇ ਬੱਚਾ ਮਰੀ।
ਬਿਲਕੁਲ।
ਇੱਥੇ ਆ ਕੇ ਚੋ।
ਚਲੋ।
ਤੁਹਾਡੇ ਘਰ ਹੋ ਸਕਦਾ ਵਾ ਇੱਕ ਅੱਧਾ ਦਿਨ ਮੁੜ ਕੇ ਕਿਲੋ ਖੰਡ ਘਟ ਜੇ, ਕਿਉਂਕਿ ਬੱਚਾ ਮਰਾ ਡੰਗਰ ਜਿਹੜਾ ਥੋੜਾ ਬਹੁਤਾ ਫਰਕ ਪਾ ਜਾਂਦਾ ਲੋਕ ਸਿਆਣੇ, ਹਾਂਜੀ, ਸਿੱਧੀ ਗੱਲ ਜੇ।
ਪੈ ਜਾਂਦਾ, ਪੈ ਜਾਂਦਾ। ਇਹ ਵੇਖੋ।
ਆਹ ਝੋਟੀ ਲਾਸਟ ਪੀਸ ਭਾਜੀ।
ਪਹਿਲਾ ਸੂਆ।
ਦੂਜਾ ਸੂਆ ਭਾਜੀ, ਇਹ ਦੇਖੋ।
ਇਹਦਾ ਬੱਚਾ ਮਰਿਆ?
ਤਾਂ ਨਹੀਂ ਨਹੀਂ, ਇਹਦੀ ਕੱਟੀ ਹੈਗੀ ਭਾਜੀ।
ਅੱਛਾ, ਹੈਗੀ ਆ।
ਹਾਂਜੀ, ਇਹਦੀ ਕੱਟੀ, ਦੂਜਾ ਸੂਆ, ਲੋਹੀ ਝੋਟੀ ਵੇਖੋ।
ਠੀਕ ਆ।
ਇਹ ਹਲੇ 12 ਕਿਲੋ ਭਾਜੀ ਦੁੱਧ ਦਾ ਹੀ, ਦੇਖੋ ਥਣ ਵੇਖੋ ਲੱਗਾ।
ਇਹਨੂੰ ਚੋਣ ਲੱਗੀ ਮੈਂ ਇਹਨੂੰ ਇਦਾਂ ਦੀ ਬੂਟ।
ਅੱਛਾ।
ਜਿੱਦਾਂ ਭਾਜੀ ਵੇਖੋ ਗੁੱਲੇ ਹੁੰਦੇ ਆ।
ਲੈ ਵੀ।
ਜਿੱਦਾਂ ਟਰੈਕਟਰ 'ਚ ਪਾਉਣ ਵਾਲੇ ਮਗਰ ਗੁੱਲੇ ਹੁੰਦੇ ਨਾ, ਵੇਖੋ ਥਣ ਉਦਾਂ ਦਾ ਏ।
ਹਾਂ, ਵਾਕਈ ਸਹੀ ਗੱਲ ਆ।
ਐ ਵੇਖੋ ਝੋਟੀ ਦਾ ਦੂਜਾ ਸੂਆ, ਮਗਰ ਕੱਟੀ।
ਵਿਰਲ ਵੇਖ ਕਿੰਨਾ ਲੱਗਾ ਕਰਮਾਂ ਵਾਲੀ।
ਤੇ ਭਾ ਵੀ ਅੱਜ ਬਸ
ਅੱਜ
ਅੱਜ ਮੇਲੇ ਲੁੱਟਣ ਵਾਲਾ ਹੀ ਕੰਮ ਜੇ। ਇੱਧਰ ਦੇਖੋ, ਆ ਜੇ ਕੱਟੀ।
ਬਸ ਠੀਕ ਆ।
ਦੋ ਝੋਟੀਆਂ, ਮੈਂ ਇੱਕ ਝੋਟੀ ਵੀ ਲੋਹੀ ਤੇ ਮਗਰ ਕੱਟੀ ਵੀ ਲੋਹੀ।
ਨਹੀਂ, ਠੀਕ ਹੈ ਜੱਗੀ ਬਾਈ।
ਲੰਮੀ ਲੰਮੀ ਵੇਖੋ ਬੇਲ ਦੀ ਕਿੱਡੀ ਆ। ਇੱਧਰ ਦੇਖੋ, ਆ ਬੇਲ ਵੇਖੋ ਭਾਜੀ, ਹੈ ਕਿ ਨਹੀਂ ਜਾਤ ਵੇਖੋ, ਇੱਥੋਂ ਵੇਖੋ ਅੱਗੋਂ ਲੰਮੀ ਕਿੱਡੀ ਆ। ਤੇ ਵੇਖੋ ਨਿੱਕੀ ਨਿੱਕੀ ਸਿੰਗੀ ਲੱਗੀ ਝੋਟੀ ਨੂੰ। ਤੇ ਚੋਣ ਭਾਜੀ ਜਿੱਦਾਂ ਬੰਬੀ ਚੱਲਦੀ, ਫੁਰਲ ਫੁਰਲ ਆਊਗੀ।
ਠੀਕ ਆ।
ਹਾਂਜੀ।
ਲਓ ਜੀ।
ਅੱਜ ਤੇ ਕੰਮ ਘਾਟੇ ਪੈਣੇ ਪਰ ਖੁਸ਼ੀ ਖੁਸ਼ਹਾਲੀ ਪਾਉਣੇ ਆ।
ਹੈਂ?
ਘਾਟੇ ਪਾਉਣੇ ਪਰ ਖੁਸ਼ੀ ਖੁਸ਼ਹਾਲੀ ਪਾਉਣੇ ਆ।
ਹਾਂ।
ਰੋ ਕੇ ਨਹੀਂ ਪਾਉਣੇ। ਮਹਾਰਾਜ ਦੇਈ ਜਾਂਦਾ, ਬਹੁਤ ਚੰਗੀ ਝੋਟੀ ਆ ਭਾਜੀ।
ਠੀਕ ਆ।
ਹਾਂਜੀ, ਇਹ ਵੀ ਬਸ ਅੱਜ ਬਿਲਕੁਲ ਫੜ ਲਓ ਫੜ ਲਓ ਵਾਲਾ ਹੀ ਕੰਮ ਜੀ ਅੱਜ।
ਜੱਗੀ ਬਾਈ।
ਜਿਹੜੇ ਹਿਸਾਬ ਨਾਲ ਤੇ ਬਾਜ਼ਾਰ ਡਿਆ ਹੁਣ, ਉਸ ਹਿਸਾਬ ਨਾਲ ਤੇ
ਲੈ ਜੱਗੀ, ਐਂਡ ਵਾਲਾ ਪੀਸ ਰਹਿ ਗਿਆ, ਬੋਲ ਦੇ।
ਕੱਟੀ ਤੇ ਭਾਜੀ ਉਹਦਾ 1.25 ਲੱਖ ਦੀ, ਤੁਹਾਨੂੰ ਕਿਹਾ ਕਿ ਅੱਜ ਜਾਇਜ਼ ਬਿਲਕੁਲ। ਇਹ ਵੀ ਅੱਜ ਆਫਰ ਜੇ, ਜਿਹੜਾ ਲੁੱਟ ਗਿਆ ਮੇਲਾ ਲੁੱਟ ਗਿਆ, ਛੋੜ ਕਰਨੀ 100 ਰੁਪਈਆ ਵਿੱਚੋਂ। ਬਸ 1 ਲੱਖ ਦੀ ਪੂਰੇ ਦੀ ਦੇਣੀ ਜੀ।
ਲੱਖ ਦੀ, ਚੱਲਣ ਦੋ।
1000 ਹੀ ਭਾਜੀ ਕਰ ਦਾਂਗੇ ਫਿਰ, 99,000 ਦਾ ਆਫਰ।
ਬਸ ਠੀਕ ਆ।
ਪਰ ਇਦਾਂ ਦੀ ਝੋਟੀ ਕੋਈ 99,000 ਦੀ ਲੈ ਦੇ ਉਧਰ ਦੀ।
ਨਹੀਂ, ਨਹੀਂ।
ਚਾਹੇ ਮੈਂ, ਹਾਂਜੀ, ਜਾਤ ਨਹੀਂ ਆਈ, ਦੇਖੋ ਉਹ ਪਿਆ ਜੇ ਕਾਂਟਾ ਵੀ। ਕੋਈ ਸਰਚ ਮਾਰ ਲੈ ਇੱਧਰ ਦੀ, ਮੈਂ ਉਹ ਤਾਂ ਵੀ ਫ੍ਰੀ।
ਬਿਲਕੁਲ, ਬਿਲਕੁਲ।
ਹਾਂਜੀ, ਝੋਟੀ ਦੂਜਾ ਸੂਆ, ਦੁੱਧ 12 ਕਿਲੋ ਜੇ।
ਚਲੋ।
ਸਿਰਫ 99,000 ਦੀ।
99।
ਇਹੋ ਛੇ ਪੀਸ ਜੇ ਤੇ ਆ ਭਾਅ ਵੇਖ ਲਓ, ਬਿਲਕੁਲ ਜਾਇਜ਼ ਆ।
ਬਾਕੀ ਮੇਰਾ ਵੀ ਵਾਰ ਵਾਰ ਵੀਰ ਜੀ ਇਹੀ ਬੇਨਤੀ ਕਰਦੇ ਤੁਹਾਡੇ ਅੱਗੇ, ਇੱਥੇ ਆ ਗਿਆ।
ਬਿਲਕੁਲ ਭਾਜੀ, ਆਪਣੀ ਆਪਾਂ ਦੇਖੋ ਆਂਦੇ ਜੇ ਚੋ ਤਸੱਲੀ ਕਰੋ। ਆ ਵੇਖ ਲਓ, ਜਿਹੜਾ ਜਿਹੜਾ ਕੋਈ ਹੈਗਾ ਆਪਾਂ ਐਬ ਪਹਿਲਾਂ ਮਈਆਂ ਦੇ ਵਿੱਚ ਦੱਸਤਾ ਜੇ।
ਚਲੋ।
ਇਹੋ ਛੇ ਪਹੂ ਜੇ, ਤਸੱਲੀ ਕਰਕੇ ਖੜੋ।
ਬਸ ਜੀ, ਬਸ, ਬਸ।
ਹਾਂਜੀ, ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।